ਤਾਂ ਮੇਰੇ ਗੁਰੂ ਜੀ ਦਾ ਨਾਮ ਤਾਂ ਜੰਗੀਰ ਦਾਸ। ਪਿੱਛੇ ਤਾਂ ਸੰਤ ਦੇਖੋ ਬਹੁਤ ਪੁਰਾਣੇ ਰਹਿੰਦੇ ਆ ਕਾਫੀ ਦੇਰ, ਹੁਣ ਕੀ ਪਤਾ ਕਿੰਨੇ ਕੁ ਸੈਂਕੜਾ ਸਾਲਾਂ ਦੀ ਗੱਲ ਹੈ, ਤਾਂ ਕੋਈ ਤਾਂ ਹੈ ਨਹੀਂ, ਕੋਈ ਸੌ ਦੋ ਸੌ ਦਾ ਕੰਮ ਤਾਂ ਹੈ ਨਹੀਂ ਕੋਈ, ਹਜ਼ਾਰਾਂ ਸਾਲਾਂ ਦੀ ਗੱਲ ਹੈ। ਤਾਂ ਉਹ ਪਿੱਛੇ ਸੰਤ ਰਹੀ ਗਏ, ਲਿਖੀ ਗਏ, ਲਿਖੀ ਗਏ, ਲਿਖੀ ਗਏ। ਹੁਣ ਜਿਹੜੀ ਪੁਰਾਣੀ ਸਮਾਧੀ ਆ ਉਹਨਾਂ ਸੰਤਾਂ ਦੀ ਖਾਸ ਕੇ ਉਹ ਨਹੀਂ ਪਤਾ ਕਿਸੇ ਨੇ ਕੀ ਨਾਂ ਉਹਨਾਂ ਦਾ, ਜ਼ਿਆਦਾ ਕਰਕੇ ਤਾਂ ਸਮਾਧੀ ਦੀ ਪੂਜਾ ਹੁੰਦੀ ਸੀ। ਹੁਣ ਜੋ ਕੁਛ ਹੈਗਾ ਠਾਕੁਰ ਦੁਆਰੇ ਦੇ ਨਾਂ, ਉਹ ਜੋ ਵੀ ਹੈ ਨਾ ਇੱਥੇ ਠਾਕੁਰ ਦੁਆਰੇ ਦੇ ਨਾਂ, ਵੈਸੇ ਸੀਤਾਰਾਮ ਦੀ ਕੁਟੀਆ ਪਾਈ ਦੀ ਆ ਇਹ। ਤਾਂ ਪਹਿਲਾਂ ਸੰਤਾਂ ਦੇ ਤੇ ਉਹ ਕਿਤੇ ਬਣ ਸਲਾਹ ਬਣ ਗਈ ਵੀ ਤਲਾਅ ਪਟਾ ਦਿੰਦੇ ਇੱਥੇ। ਤਲਾਅ ਪਟਾਇਆ ਉਹਨਾਂ ਨੇ, ਤਲਾਅ ਪਟਾਉਣਾ ਸ਼ੁਰੂ ਕਰਤੇ, ਬੰਦੇ ਆਇਆ ਕਰਨ ਪੱਟਿਆ ਕਰਨ। ਸੰਤ ਬਹਿ ਜਾ ਕਰਨ ਜਿਵੇਂ ਆਪਾਂ ਬੈਠੇ ਹਾਂ। ਉਹ ਕਿਆ ਕਰਨਾ, ਹੋਰ ਹੱਥ ਨੇ ਜਦ ਛੁੱਟੀ ਹੋਣੀ ਨਾ, ਉਹ ਤਾਂ ਆਪਣੀ ਚੱਕੀ ਦੇ ਥੱਲੇ ਦੇ ਆਪਣੇ ਨੇ ਜਿਵੇਂ ਤਾਂ ਤਨਖਾਹ ਬਣਦੀ, ਦਿਹਾੜੀ ਬਣਦੀ ਸੀ, ਉਹ ਦੇਈ ਜਾਇਆ ਕਰਦੇ ਤੇ। ਤਾਂ ਇੱਕ ਦਿਨ ਇਹਨਾਂ ਦੇ ਦਿਲ 'ਚ ਬੇਈਮਾਨਾ ਆ ਗਿਆ ਵੀ ਜਿਹੜੇ ਸੰਤ ਜਿੱਥੇ ਬਹਿੰਦੇ ਆ ਉੱਥੇ ਪੈਸੇ ਨਹੀਂ। ਉਹਨਾਂ ਹੱਥ ਨੂੰ ਆ ਕੇ ਨਾ ਪੱਟਣਾ ਸ਼ੁਰੂ ਕਰਤੇ, ਸਾਰੀ ਰਾਤ ਪੱਟਿਆ ਉਹਨਾਂ ਨੇ, ਵਿਚਾਰਿਆਂ ਨੂੰ ਕੁਛ ਨਹੀਂ ਮਿਲਿਆ ਹੈਗਾ। ਤੜਕੇ ਚਲੇ ਗਏ ਉਹ, ਸਵੇਰੇ ਫਿਰ ਦਿਨ ਚ ਆ ਕੇ ਲੱਗੇ ਉਹ। ਜਦ ਹੱਥ ਨੇ ਉਹਨਾਂ ਨੇ ਆਪਣਾ ਦਿਹਾੜੀ ਲਈ, ਉਹ ਸੰਤ ਕਹਿੰਦੇ ਭਾਈ ਸਾਰੀ ਰਾਤ ਕੰਮ ਕਰਿਆ ਤੁਸੀਂ, ਰਾਤ ਵਾਲੀ ਵੀ ਦੇ। ਉਹ ਰਾਤ ਵਾਲੀ ਵੀ ਦੇ ਇਹਨਾਂ ਨੂੰ। ਤਾਂ ਉਹਦੀ ਸੁਣ ਲਿਆ ਵੀ ਤਾਂ ਬਹੁਤ ਬੜਾ ਤਾ ਇਹ, ਬਾਹਰ ਜ਼ਮੀਨਾਂ ਚਲਾ ਗਿਆ। ਆ ਜਾ ਟਿੱਬਾ ਜਿਹਾ ਖੜਾ ਛੋਟਾ, ਇਹ ਤਾਂ ਬਹੁਤ ਕੁਛ ਵੀ ਨਹੀਂ ਹੈ, ਚੌਥਾ ਮੇਰੇ ਖਿਆਲ ਪੰਜਵਾਂ ਹਿੱਸਾ ਹੋਣਾ ਇਹ। ਇਹ ਬੜੇ ਬੜੇ ਕਈ ਟਿੱਬੇ ਤੇ ਲੱਗੇ ਹੋਏ ਤਲਾਅ 'ਚ, ਤਿੰਨ ਚਾਰ ਟਿੱਬੇ ਤੇ ਲੱਗੇ ਹੋਏ। ਤੇ ਫਿਰ ਇਹ ਤਲਾਅ ਪੱਟਿਆ ਗਿਆ, ਕਾਫੀ ਡੂੰਘਾ ਪੱਟਿਆ ਗਿਆ ਇਹ। ਤਾਂ ਸੁਣਿਆ ਇਹ ਇਹਦੇ 'ਚ ਕੰਚ ਦੀ ਪੌੜੀ ਨਿਕਲ ਗਈਆਂ। ਬੰਦੇ ਕਾ ਪੰਡਿਤ ਬੁਲਾ ਲਏ ਜਿਹੜੇ ਥੇ ਇੱਥੇ ਪੰਜ ਦਸ ਵੀਹ ਜੋ ਵੀ ਹੈਗੇ ਤੇ ਇਕੱਠੇ ਹੋ ਗਏ। ਸੰਤ ਲੈ ਕੇ ਆਣੇ, ਕਹਿੰਦੇ ਭਾਈ ਆਪਾਂ ਇੱਥੇ ਮੇਲਾ ਮੇਲਾ ਭਰਾ ਦਿੰਦੇ ਹਾਂ। ਆਹ ਪਾਸਾ ਉਹਨਾਂ ਦਾ ਕਹਿੰਦੇ ਇੱਧਰ ਜਨਾਨੀ ਘਾਟ ਬਣਾ ਦਿੰਦੇ ਹਾਂ, ਇੱਧਰਲੇ ਪਾਸੇ ਆਪਾਂ ਮਰਦ ਘਾਟ ਬਣਾ ਦਿੰਦੇ ਹਾਂ, ਨਿਰਜਲਾ ਕਾਸ਼ੀ ਦਾ ਨਾਂ ਰੱਖ ਦਿੰਦੇ ਹਾਂ। ਇਹ ਪਬਲਿਕ ਲੈ ਕੇ ਕਹਿਣ, ਕਹਿੰਦੇ ਬਾਬਾ ਜੀ ਸਾਡੇ ਅਸੀਂ ਤਾਂ ਪਹਿਲਾਂ ਹੀ ਗਰੀਬ ਆ, ਇੱਥੇ ਲੋਕ ਆਇਆ ਕਰਨਗੇ, ਸਾਡੇ ਤਾਂ ਕਈ ਕਈ ਦਿਨ ਪਿਆ ਰਹੇਗਾ, ਅਸੀਂ ਤਾਂ ਬਿਮਾਰੀ ਜਾਵਾਂਗੇ, ਦਾਣੇ ਦੂਣੇ ਸਾਡੇ ਪਹਿਲਾਂ ਹੀ ਇਹੋ ਜਿਹੇ ਹੁੰਦੇ ਆ। ਤਾਂ ਸੰਤ ਕਹਿੰਦੇ ਭਾਈ ਤੁਹਾਡੀ ਮਰਜ਼ੀ ਹੈ, ਦੇਖ ਲਿਓ। ਪਹਿਲਾਂ ਪਿੰਡ ਇੱਧਰ ਬਸਿਆ ਕਰਦਾ ਤਾ, ਚੜ੍ਹਦੇ ਕਨੀ ਬਸਿਆ ਕਰਦਾ ਤਾ ਪਿੰਡ। ਕਹਿੰਦਾ ਪਤਾ ਨਹੀਂ ਜਵਾਬ ਦੇ ਦਿੱਤਾ। ਉਹ ਜਵਾਬ ਦੇਣੇ ਨਾਲ ਨਾ ਫਿਰ ਸੰਤ ਕਹਿੰਦੇ ਭਾਈ ਐਂ ਕਰੋ ਤੁਸੀਂ ਤਾਂ ਸਿਰਹਾਣੇ ਕੰਦੇ ਉੱਠ ਕੇ ਇੱਧਰ ਆ ਜਾਓ।
ਉਹਦੇ ਪਾਸੇ ਆ ਗਏ ਤੇ ਸੁਣਨੇ ਦੇ ਅੰਦਰ ਐਂ ਆਉਂਦੇ ਵੀ ਕੰਚ ਦੀ ਪੌੜੀ ਆ ਗਈ ਤੀ ਆ। ਉਹ ਸੰਤਾਂ ਨੇ ਫਿਰ ਸੁਣਨ ਚ ਆਉਂਦੀ ਹੈ, ਉਹਨੇ ਵੱਡੀ ਮਾਰੇ, ਕਹਿੰਦੇ ਵੀ ਜਿੱਥੇ ਤੁਸੀਂ ਉੱਥੇ ਚਲੇ ਜਾਓ। ਇਹ ਸੁਣੀ ਵੀ ਗੱਲ ਹੈ, ਦੇਖੀ ਤਾਂ ਨਹੀਂ, ਸੁਣੀ ਵੀ ਗੱਲ ਹੈ। ਹੁਣ ਆਪਾਂ ਨੇ ਇਹ ਵੀ ਨਹੀਂ ਪਤਾ ਮੈਨੂੰ ਕਿੰਨਾ ਚਿਰ ਹੋ ਗਿਆ, ਅਸੀਂ ਤਾਂ ਉਹਦੇ ਬਾਅਦ ਚ ਆ ਕੇ ਰਹਿਣ ਲੱਗੇ ਹਾਂ।
ਬਾਬਾ ਜੀ, ਜਿਹੜਾ ਇਸਰਹੇੜੀ ਪਿੰਡ ਆ, ਇਸ ਸਥਾਨ ਨਾਲ ਕੀ ਸੰਬੰਧ ਆ?
ਇਹਦਾ ਕੋਈ ਸੰਬੰਧ ਨਹੀਂ ਹੈਗਾ ਇਹਨਾਂ ਨਾਲ।
ਹੂੰ।
ਇਹ ਤਾਂ ਵਿਚਾਰੇ ਪਹਿਲਾਂ ਆਪਣਾ ਟਾਈਮ ਪਾਸ ਕਰਨ ਵਾਸਤੇ ਆਇਆ ਕਰਦੇ ਥੇ, ਦੋ ਚਾਰ ਬੰਦੇ ਪਸ਼ੂ ਲੈ ਕੇ ਆ ਜਾ ਕਰਦੇ ਚਾਰਨੇ ਵਾਸਤੇ। ਉਹ ਸੰਤਾਂ ਨਾਲ ਪ੍ਰੇਮ ਹੋ ਗਿਆ, ਝੁੰਗੀ ਝਾਂਗੀ ਪਾ ਕੇ ਉਰੇ ਪਸ਼ੂ ਪੁਸ਼ੂ ਰੱਖ ਲਿਆ ਕਰਦੇ ਤੇ। ਉਹ ਕਹਿੰਦਾ ਭਾਈ ਤੁਸੀਂ ਜਾਂਦੇ ਹੀ ਆ, ਉਹਨੇ ਇੱਥੇ ਝੁੰਗੀ ਪਾ ਕੇ ਇੱਥੇ ਰਹਿਣ ਲੱਗ ਜਾਓ। ਇਹ ਪਿੰਡ ਤਾਂ ਐਂ ਵਸਿਆ ਹੋਇਆ, ਜਿਵੇਂ ਕੋਈ ਇੱਕ ਦੋ ਘਰ ਵਸ ਗਿਆ, ਉਹ ਹੌਲਾ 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 ਐਂ ਵਧਿਆ ਹੋਇਆ ਹੈ ਪਿੰਡ ਇਹ। ਬਸ ਬਾਕੀ ਉਸ ਤਰ੍ਹਾਂ ਪਿੰਡ ਨਹੀਂ ਹੈਗਾ ਆਪਣੇ ਦਾ। ਇਹ ਮਗਰ ਸਾਹਿਬ ਆ ਪੁਰਾਣਾ, ਬਸਿੰਗਲ ਪੁਰਾਣੀ ਆ, ਇਹ ਕਈ ਪਿੰਡ ਪੁਰਾਣੇ, ਕਈ ਛੋਟੇ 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 ਐਂ ਵਸੇ ਹੋਏ, ਜਿਵੇਂ ਹੁਣ ਆਪਣੇ ਡੇਰੇ ਛੋਟੇ ਛੋਟੇ ਬਣੇ ਹੋਏ, ਉਹ ਵੀ ਪੁਰਾਣੇ ਦੇ ਰੇਤੇ ਦਾ, ਉਹ
ਕੜਾਮ, ਕੜਾਮ ਵੀ ਪੁਰਾਣਾ ਜੀ, ਰੇਤਾ ਜੀ
ਤ੍ਰੇਤੇ ਯੁੱਗ ਦਾ ਕੜਾਮ, ਤ੍ਰੇਤੇ ਦੇ ਮਸਿੰਗਣਾ। ਇੱਧਰਲੇ ਪਾਸੇ ਰੌੜ ਆ, ਉਹ ਵੀ ਪੁਰਾਣੀ ਆ।
ਜੀ।
ਐ ਕਾਫੀ ਪਿੰਡ ਪੁਰਾਣੇ ਨੇ। ਹੁਣ ਜਿਹੜੇ ਛੋਟੇ ਛੋਟੇ ਮਾਜਰੇ, ਛੋਟੇ ਛੋਟੇ ਮਾਜਰੇ ਤਾਂ ਐਂ ਵਸੇ ਹੋਏ ਨੇ, ਜਿਵੇਂ ਹੁਣ ਆਪਣੇ ਛੋਟੇ ਛੋਟੇ ਡੇਰੇ ਨੇ, ਕਿਤੇ ਦਸ ਘਰ ਆ, ਕਿਤੇ ਪੰਜ ਘਰ ਆ, ਕਿਤੇ ਚਾਰ ਘਰ ਨੇ, ਉਹੀ ਪਿੰਡ ਬਣ ਗਏ ਹੌਲੀ ਹੌਲੀ ਕਰਕੇ, ਐਂ ਹੀ ਪਿੰਡ ਬਣੇ ਹੋਏ ਆ। ਹੋਰ ਕੋਈ ਐਡੀ ਉਹ ਨਹੀਂ ਹੈਗੀ ਇਹਨਾਂ ਦੀ। ਬਾਕੀ ਤੂੰ ਜਾਣਦੇ ਵੀ ਸੇਵਕਾਂ ਦਾ ਸੇਵਕ ਹੁੰਦੇ ਆ, ਸੌ ਤੈਨੂੰ ਪਤਾ ਦੁੱਖ ਸੁੱਖ ਹੁੰਦਾ ਇਨਸਾਨਾਂ ਦਾ, ਬਾਬੇ ਨਾਲ ਹੌਲਾ ਹੌਲਾ ਪ੍ਰੇਮ ਹੋ ਜਾਂਦਾ, ਅਸੀਂ ਵਧੀ ਜਾਂਦਾ ਫਿਰ। ਹੁਣ ਬਾਕੀ ਜਦ ਅਸੀਂ ਸਾਡੇ ਸਾਡੇ ਆਣ
ਇਹ ਇਹ ਸੀਤਾ ਰਾਮ ਸੀਤਾ ਮੰਦਿਰ ਵੱਜਦਾ ਜੀ, ਠਾਕੁਰ ਦੁਆਰਾ
ਹਾਂ ਠਾਕੁਰ ਦੁਆਰਾ ਇੱਥੇ ਜਾਣੀ ਰਾਧਾ ਕ੍ਰਿਸ਼ਨ ਦਾ ਹੁੰਦਾ ਜਾਂ ਰਾਮ ਰਾਮ ਪਰਿਵਾਰ ਇੱਥੇ ਮੰਦਰ ਰਾਮ ਪਰਿਵਾਰ।
ਰਾਮ। ਇਹਦਾ ਇਤਿਹਾਸ ਮਤਲਬ ਕਿ ਕਾਫੀ ਪੁਰਾਣਾ, ਤੁਹਾਨੂੰ ਨਹੀਂ ਇਸ ਬਾਰੇ ਪਤਾ ਹੋਣਾ ਨਾ ਵੀ ਪੁਰਾਤਨ ਕਾਫੀ
ਕਿਸੇ ਨੂੰ ਵੀ ਨਹੀਂ ਪਤਾ, ਕਾਫੀ ਪੁਰਾਣਾ, ਪਤਾ ਨਹੀਂ ਕਿੰਨਾ ਪੁਰਾਣਾ, ਕਿਸੇ ਨੂੰ ਵੀ ਨਹੀਂ ਪਤਾ ਹੈਗਾ ਕਦ ਦਾ ਪੁਰਾਣਾ ਹੈ, ਇਹ ਤਾਂ ਕਿਸੇ ਨੂੰ ਨਹੀਂ ਪਤਾ। ਸਿਰਫ ਮੈਂ ਗਿਆ ਤਾਂ ਉੱਥੇ ਹਰਿਦੁਆਰ ਜਾ ਕੇ ਪਿੰਡ ਦੀ ਕੁਰਸੀ ਕਢਾਈ ਸੀ, ਉਹ ਟਾਈਮ ਉਹਨੇ ਦੱਸਿਆ ਵੀ ਤਿੰਨ ਸੌ ਪੈਂਤੀ ਸਾਲ ਹੋ ਗਏ ਪਿੰਡ ਵਸੇ ਨੂੰ, ਪਿੰਡ ਵਸੇ ਨੂੰ।
ਤਿੰਨ ਸੌ ਪੈਂਤੀ ਸਾਲ
ਹੁਣ ਪੈਂਤੀ ਛੱਤੀ ਸਾਲ ਦੇ ਉੱਪਰ ਮੈਨੂੰ ਇੱਥੇ ਆਏ ਨੂੰ ਹੋ ਗਏ, ਨੱਬੇ ਦਾ ਆਇਆ ਮੈਂ ਇੱਥੇ, ਤੁਸੀਂ ਹਿਸਾਬ ਲਾ ਲਓ ਕਿੰਨਾ ਚਿਰ ਹੋ ਗਿਆ ਇਹਨੂੰ
ਬਹੁਤ ਸਮਾਂ।
ਪਿੰਡ ਵਸਦੇ ਇੰਨਾ ਕੁ ਚਿਰ ਹੋਇਆ ਸਾਰਾ ਹੀ। ਹੁਣ ਕੀ ਪਤਾ ਕਿੰਨਾ ਕੁ ਪੁਰਾਣਾ ਹੈ
ਸਹੀ ਹੈ।
ਇਹ, ਕਿਸੇ ਨੂੰ ਪਤਾ ਨਾ ਪਿੰਡ ਦਾ ਨਹੀਂ ਪਤਾ, ਤੁਹਾਨੂੰ ਦੱਸਿਆ ਸਮਾਧੀ ਦਾ ਨਹੀਂ ਪਤਾ, ਸੰਤਾਂ ਦਾ ਨਹੀਂ ਪਤਾ ਸਭ ਕਿਹੜੇ ਸੰਤਾਂ ਦੀ ਸਮਾਧੀ ਹੈ। ਪਹਿਲੇ ਪੂਜਾ ਸਮਾਧੀ ਦੀ ਹੁੰਦੀ ਤੇ ਮੰਦਰ ਮੁੰਦਰ ਬਾਅਦ ਚ ਬਣਾਏ ਦੇਖਾ, ਸਮਾਧੀ ਦੀ ਪੂਜਾ ਕਰਦੇ ਤੇ ਜੇ ਮੇਨ ਜ਼ਰੂਰ ਠਾਕੁਰ ਦਾ ਨਾ ਸ਼ੁਰੂ ਜੀ, ਪਰ ਮੰਦਰ ਨਹੀਂ ਬਣਾਇਆ ਤਾ ਕਿਸੇ ਨੇ।
ਹੁਣ ਭੰਡਾਰਾ ਕਦੋਂ ਇੱਥੇ ਜੀ?
ਭੰਡਾਰਾ ਆਪਣਾ ਨੌ ਤਰੀਕ ਦਾ ਆ ਆ ਕੇ ਬਸ ਐਤਵਾਰ ਦਾ, ਐਤਵਾਰ ਦਾ ਆਪਣਾ ਇਹ ਤਾਂ ਆ ਗਿਆ।
ਨੌ ਮਾਰਚ ਦਾ ਐਤਵਾਰ ਦਾ। ਇੱਥੇ ਬਾਬਾ ਜੀ ਜਿਹੜੇ ਲੋਕ ਆਉਂਦੇ ਆ ਸੁੱਖਾ ਸਰੇਣੀਆਂ ਲੈ ਕੇ, ਕਿਸ ਤਰ੍ਹਾਂ ਦੀ ਮੰਗਾਂ ਪੂਰੀਆਂ ਹੁੰਦੀਆਂ ਲੋਕਾਂ ਦੀਆਂ?
ਇਹ ਦੇਖੋ ਅਗਲੇ ਦੀ ਸਰਦਾ ਆਪਣਾ ਉਹਦੇ ਨਾਲ ਕੋਈ ਲਿੰਕ ਨਹੀਂ ਹੁੰਦਾ। ਜੇ ਕੋਈ ਸਾਡੇ ਕੋਲ ਆਉਂਦਾ ਸੀ ਤਾਂ ਕਹਿੰਦੇ ਆਪਾਂ ਇੱਥੇ ਮੰਦਰ ਆ, ਆਪਣਾ ਸਮਾਧੀ ਹੈ ਸੰਤਾਂ ਦੀ, ਉੱਥੇ ਆਪਣੀ ਤੇਰੀ ਸਰਦਾ ਆਪਣੇ ਸੁੱਖ ਸੁੱਖ ਲਾ ਤੇਰੀ ਪੂਰੀ ਹੋ ਜੇ ਨਹੀਂ ਆਪਣਾ ਕਰਿਆ ਕਰਾਇਆ। ਨਹੀਂ ਆਪਾਂ ਕਿਸੇ ਨੇ ਇਹ ਵੀ ਨਹੀਂ ਕਹਿੰਦੇ ਤੂੰ ਆਹ ਸੁੱਖ ਉਹ ਸੁੱਖ ਤਾਂ ਐਂ ਕਰਨਾ ਉਹ ਕਰਨਾ, ਕੋਈ ਮਤਲਬ ਨਹੀਂ ਸਾਨੂੰ। ਆਪਣੇ ਸਰਦਾ ਅਨੁਸਾਰ ਅਗਲਾ ਸੁੱਖਾਂ ਦਾ ਬਣ ਜਾਂਦਾ ਅਗਲਾ, ਜੇ ਫਿਰ ਤਾਂ ਲੈ ਕੇ ਆਉਣਾ ਹੀ ਹੁੰਦਾ ਅਗਲੇ ਨੂੰ।
ਇਹ ਕਿੰਨੇ ਕੁ ਸਾਧ ਸੰਤ ਇੱਥੇ ਰਹਿ ਚੁੱਕੇ ਹਨ ਤੱਕ ਜੀ?
ਬੇਗਿਣਤੀ ਹੈ,
ਜੀ।
ਬੇਗਿਣਤੀ ਐਂ ਕਰਕੇ ਹੁਣ ਕੀ ਪਤਾ ਕਦ ਤੱਕ ਕਿੰਨੇ ਕੁ ਮੁੱਦਤਾਂ ਹੋ ਗਈਆਂ ਨੂੰ, ਕਿੰਨੇ ਕੁ ਸੰਤ ਖਪ ਗਏ ਇੱਥੇ। ਧਰਤੀ ਤੋਂ ਹੀ ਧਰਤੀ ਨਹੀਂ ਜਾਂਦੀ ਕਿਤੇ, ਪ੍ਰਿਥਵੀ ਤੋਂ ਹੀ ਰਹੂਗੀ, ਪ੍ਰਿਥਵੀ ਤੋਂ ਹੀ ਰਹੂਗੀ। ਆਪਾਂ ਹੀ ਆਣੇ ਜਾਣੇ ਵਾਲੇ ਹਾਂ। ਅਸੀਂ ਚਲੇ ਗਏ ਹੋਰ ਆ ਜਾਊਗਾ, ਚਲੇ ਜਾਊ ਹੋਰ ਆ ਜਾਊਗਾ, ਇੱਦਾਂ ਹੀ ਚੱਲਦਾ ਆ। ਜਿਵੇਂ ਕੋਈ ਸੰਤ ਤਾਂ ਕਿਸੇ ਰਾਜਧਾਨੀ ਜਾ ਕੇ ਪੈ ਗਿਆ, ਆਇਆ ਹਲਕਾਰ, ਉਹ ਕਹਿੰਦਾ ਬਾਬਾ ਤੂੰ ਕਿੱਥੇ ਪਿਆ? ਉਹ ਕਹ ਭਾਈ ਰਾਮ ਲੱਗਿਆ ਕਰਨ। ਉਹ ਕਹਿੰਦਾ ਬਾਬਾ ਰਾਮ ਕਰਨੀ ਥਾਂ ਨਹੀਂ ਇਹ, ਇਹ ਰਾਜਿਆਂ ਦੀ ਰਾਜਧਾਨੀ ਹੈ। ਕਹਿੰਦਾ ਭਾਈ ਫਿਰ ਮੈਨੂੰ ਕਿਹੜਾ, ਮੈਂ ਤਾਂ ਦੋ ਘੜੀ ਰਾਮ ਕਰਨਾ, ਮੈਂ ਚਲਿਆ ਗਿਆ। ਉਹ ਕਹਿੰਦਾ ਰਾਮ ਕਰਨੀ ਥਾਂ ਨਹੀਂ ਇਹ ਸੰਤ, ਉਹ ਰਾਜਧਾਨੀ ਇਹ। ਉਹ ਕਹਿੰਦਾ ਭਾਈ ਮੈਂ ਕੀ ਕਰਾਉਣਾ, ਰਾਜਧਾਨੀ ਕੋਲ ਤੇ ਮੈਂ ਤਾਂ ਰਾਮ ਕਰਨਾ ਦੋ ਘੜੀ, ਰਾਮ ਕਰਕੇ ਚਲੇ ਜਾਊਂਗਾ। ਉਹਨਾਂ ਜਾ ਕੇ ਰਾਜੇ ਨੂੰ ਕਹਿ ਰਾਜਾ ਆ ਗਿਆ ਅੱਛੇ ਸਮੇਂ 'ਤੇ। ਉਹ ਸੰਤਾਂ ਲੈ ਕੇ ਬਾਬਾ ਜੀ ਤੁਸੀਂ ਇੱਥੇ ਆ ਕੇ ਪੈ, ਕਹਿੰਦਾ ਭਾਈ ਰਾਮ ਕਰਨ ਲੱਗਿਆ, ਰਾਮ ਕਰਕੇ ਮੈਂ ਚਲੇ ਜਾਊਂਗਾ। ਉਹ ਕਹਿੰਦਾ ਰਾਜਧਾਨੀ ਨਹੀਂ ਹੈ ਇਹ। ਉਹ ਕਹਿੰਦਾ ਫਿਰ ਮੈਂ ਕਿ ਲੈਣਾ ਰਾਜਧਾਨੀ ਕੋਲ ਤੇ। ਜਦ ਰਾਜਾ ਥੋੜ੍ਹਾ ਜਿਹਾ ਰਾਜੇ ਨੇ ਗਰਮਾਇਸ਼ ਛੋੜੀ, ਉਹ ਕਹਿੰਦਾ ਭਾਈ ਐਂ ਦੱਸ ਵੀ ਤੇਰੇ ਤੋਂ ਪਹਿਲਾਂ ਕੌਣ ਤਾ? ਉਹ ਕਹਿੰਦਾ ਜੀ ਮੇਰਾ ਪਿਓ ਤਾ। ਕਹਿੰਦਾ ਉਹ ਤੋਂ ਪਹਿਲਾਂ? ਕਹਿੰਦਾ ਉਹਦਾ ਪਿਓ ਤਾ। ਉਹ ਕਾਫੀ ਕਾਫੀ ਲੰਬੀ ਲੜੀ ਲੈ ਕੇ ਖਿੱਚੇ। ਕਹਿੰਦਾ ਹੁਣ ਕਿੱਥੇ ਨੇ? ਉਹ ਵੀ ਚਲੇ ਗਏ। ਤੂੰ ਆ, ਉਹ ਤੇਰਾ ਕੀ ਪਤਾ ਕਹਿ ਕਿੰਨਾ ਸਾਹ ਆਪਣਾ, ਤੈਂ ਵੀ ਜਾਣਾ। ਅਸੀਂ ਤਾਂ ਦੋ ਘੜੀ ਆਰਾਮ ਕਰਕੇ ਉੱਠ ਕੇ ਚਲੇ ਜਾਣਾ। ਇਹ ਤਾਂ ਸਿਰਫ ਰਾਮ ਬਸੇਰੇ ਨੇ ਬਣੇ ਹੋਏ, ਜਿੰਨਾ ਜਿੰਨਾ ਕਿਸੇ ਦਾ ਲਿਖਿਆ ਵਾ ਆਪਣਾ ਟਾਈਮ ਲੰਘ ਗਿਆ, ਚੱਲ ਬਈ ਛੁੱਟੀ ਹੋ ਜਾਂਦੀ ਹੈ, ਡਿਊਟੀ ਹੈ ਆਪਣੀ ਆਪਣੀ। ਜਿੰਨੀ ਕੁ ਸਾਡੀ ਡਿਊਟੀ ਅਸੀਂ ਪਕਾ ਲਿਆ ਆਪਣੀ, ਜਿੰਨੀ ਕੁ ਹੋਰਾਂ ਦੀ ਉਹ ਆਪਣੇ ਆਪਣੇ ਪਕਾ ਕੇ ਜਾ, ਜਿਹੜਾ ਹੋਰ ਆਊਗਾ ਉਹਦੀ ਜਿੰਨੀ ਡਿਊਟੀ ਅਗਲਾ ਉਹ ਪਕਾ ਲਊਗਾ। ਇਹ ਤਾਂ ਆਪਾਂ ਆਪਣੀ ਆਪਣੀ ਡਿਊਟੀ ਹੈ ਤਾਂ ਇਹਦੇ 'ਚ ਕੋਈ ਉਹ ਨਹੀਂ ਹੈਗਾ। ਬਾਕੀ ਹੋਰ ਤਾਂ ਆਪਾਂ ਨੇ ਵੀ ਉਹ ਇਹੀ ਕੰਮ ਨਹੀਂ ਆਪਣਾ ਸਾਜੇ ਸੁੱਤੇ ਦਾ।
ਬਾਬਾ ਜੀ, ਤੁਹਾਡਾ ਪਿਛੋਕੜ ਕਿੱਥੋਂ ਹੈ ਜੀ?
ਇਸ ਇਲਾਕੇ ਦਾ ਮੇਰਾ ਪਿਛੋਕੜ ਨਾ, ਮੇਰਾ ਪਿਛੋਕੜ ਤਾਂ ਸਵਾਈ ਸਿੰਘ ਵਾਲਾ ਪਿੰਡ ਆ।
ਇਸੇ ਪਿੰਡ ਦੇ ਹੋ? ਰਾਏ ਸਿੰਘ ਵਾਲਾ।
ਵੈਸੇ ਤਾਂ ਨਿਕਲੇ ਨੂੰ ਬਹੁਤ ਦੇਰ ਹੋ ਗਈ, ਉੱਥੇ ਦੇ ਬਚਪਨ ਦੇ ਨਿਕਲਿਆ ਮੈਂ, ਸੰਨ ਛਪੰਜਾ ਦੇ ਨਿਕਲਿਆ ਵਾ, ਛੋਟਾ ਬੱਚਾ ਹੁੰਦਾ ਬਾਅਦ ਬਸ ਸੱਤ ਅੱਠ ਸਾਲ ਦਾ ਹੋਊਗਾ।
ਵਾਪਸ ਪਿੰਡ ਗਏ ਨਹੀਂ ਘਰ?
ਜਾਣਾ ਜੂਣਾ ਕਿੱਥੇ ਜਾਣਾ ਜੂਣਾ ਹੈ, ਤੇ ਪਿੱਛੇ ਬੁੜੀ ਮਰ ਗਈ ਸੀ, ਬੁੜਾ ਮਰ ਗਿਆ ਤਾ। ਹੁਣ ਆਪਾਂ ਮਾਨ ਬੜੇ ਵੀ ਗਾਣ ਤੇ ਉਹਦਾ ਕੀ ਫਾਇਦਾ।
ਠੀਕ ਹੈ।
ਤੇ ਘਰ ਤਾਂ ਤਕੜਾ ਤਾ ਉਹ, ਤੇ ਚਾਚੇ ਤਾਏ ਤੇ ਨਾ
ਹੂੰ। ਠੀਕ ਹੈ ਜੀ।
ਫਿਰ ਇਹੋ ਜਿਹਾ ਕੰਮ ਹੁੰਦਾ। ਬਾਕੀ ਜਿਹਨੇ ਆਪਣੀ ਬਚਪਨ ਤੋਂ ਲੈ ਕੇ ਕਿਸੇ ਨਾਲ ਰਾਣੀ ਲੜੀ ਨਹੀਂ ਹੈਗੀ, ਨਿਆਣ ਪਤੇ ਤੋਂ ਲੈ ਕੇ।
ਅੱਜ ਵੀ ਬਾਬਾ ਜੀ ਬਾਬਾ ਜੀ, ਪਰਿਵਾਰ ਦੇ ਪਿੱਛੇ ਕੋਈ ਹੁਣ ਰਹਿੰਦਾ?
ਨਹੀਂ, ਬਸ ਇੱਕ ਭਾਈ ਤਾਂ ਉਹ ਵੀ ਸੁਰਗਵਾਸ ਹੋ ਗਿਆ, ਉਹਦੇ ਘਰ ਵਾਲੀ ਆ ਬਸ।
ਠੀਕ ਹੈ ਜੀ।
ਪਿੰਡ ਰਹਿ ਗਿਆ ਉਹ।
ਡੇਰੇ ਤੇ ਦਵਾਈ ਤੁਹਾਡਾ।
ਵੈਸੇ ਦੂਏ ਹੈਗੇ ਆ ਆਪਣੇ ਸਗੇ ਚਾਚੇ ਤਾਇਆਂ ਦੇ ਹੈਗੇ ਨੇ, ਤਾਂ ਆਪਣਾ ਆਪਣਾ ਕਿਸੇ ਨਾਲ ਲਿੰਕ ਨਹੀਂ ਹੈਗਾ।
ਠੀਕ ਹੈ ਜੀ।
ਸ਼ੁਰੂ ਤੋਂ ਲੈ ਕੇ ਲਿੰਕ ਨਹੀਂ ਕਿਸੇ ਦਾ, ਮੇਰੀ ਬਣੀ ਨਹੀਂ ਕਦੇ ਕਿਸੇ ਨਾਲ।
ਠੀਕ ਹੈ।
ਸੀਤਾਰਾਮ ਜੀ। ਸਾਡੇ ਪਿੰਡ ਦਾ ਇਤਿਹਾਸ ਹੈ ਜੀ, ਮਹਾਂਪੁਰਖਾਂ ਦੀ ਕਿਰਪਾ ਨਾਲ ਜਿੰਨੇ ਸਾਡੇ ਪਿੰਡ ਦੀ ਹੱਦਬੰਦੀ ਹੈ ਜੀ, ਸਾਡੇ ਪਿੰਡ ਦੀ ਹੱਦਬੰਦੀ ਨੂੰ ਜਦੋਂ ਬਰਸਾਤਾਂ ਦੌਰਾਨ ਗੜੇ ਪੈ ਜਾਣ, ਗੜੇ ਸਾਡੇ ਪਿੰਡ ਦੀ ਫਸਲ ਨੂੰ ਕਦੇ ਵੀ ਖਰਾਬ ਨਹੀਂ ਕਰਦੇ ਜੀ। ਇਹ ਮਹਾਂਪੁਰਖਾਂ ਦਾ ਆਸ਼ੀਰਵਾਦ ਮੰਨੋ ਜੀ, ਜੋ ਮਰਜ਼ੀ ਮੰਨੋ, ਵੀ ਸਾਡੇ ਪਿੰਡ ਦੀ ਜਿੰਨੀ ਹੱਦਬੰਦੀ ਹੈ ਚਾਰੋਂ ਪਾਸੇ ਜੀ, ਗੜੇ ਸਾਡੇ ਪਿੰਡ ਦੀ ਫਸਲ ਨੂੰ ਕਦੇ ਵੀ ਖਰਾਬ ਨਹੀਂ ਕਰ ਸਕਦੇ। ਅਤੇ ਜਦੋਂ ਸਾਡੀ ਫਸਲ ਹੋਵੇ ਕਣਕ, ਜੀਰੀ, ਜਿਹੜੀ ਫਸਲ ਦੀ ਪਹਿਲਾ ਪੀਪਾ ਹੁੰਦਾ ਜੀ, ਸਾਡੇ ਸਾਡਾ ਸਾਰਾ ਪਿੰਡ ਇੱਥੇ ਬਾਬੇ 'ਤੇ ਚੜ੍ਹਾ ਕੇ ਜਾਂਦਾ ਜੀ। ਬਾਬੇ ਦੀ ਸੁੱਖਣਾ ਪੂਰੀ ਹੁੰਦੀ ਹੈ ਸਾਡੇ ਪਿੰਡ ਵੱਲੋਂ।
राम जी। उरे जो सीताराम का डेरा, यहाँ ते कोई भी बिना पुच्छी यहाँ ते पत्ता भी नहीं तोड़ सकता। जेकर तोड़ भी लेगा अगर, और रात ਨੂੰ बारह बजे चढ़ा जाएगा। इतनी शक्ति डेरे में इसके अंदर आ। जे कोई किसी भी मान ले खेत ਨੂੰ या कुछ भी सुख लेगा, बीमारी समारी चूहा, तो सुख पूरी होगी उसकी। एक बंदा अपने जगोली का तो उसका एक किला बासमती का ख़त्म कर दिया, वो ਜਾਂਦਾ ਜਾਂਦਾ पूरा सी सुख सुख गया। अगले दिन उसਨੂੰ खेत के बीच में चूहा मरिया हुआ पाया, उसका खेत हरा भरा और अपना चढ़ा गया।